ਅਬੋਹਰ ਕਿੰਨੂ ਮੰਡੀ ਤੋਂ ਲਾਈਵ ਜੁੜੇ ਹੋਏ ਹੋ ਤੁਸੀਂ। ਤੁਹਾਨੂੰ ਦਿਖਾ ਦਈਏ ਕਿ ਮੰਡੀ ਦੇ ਵਿੱਚ ਮਾਲ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਆਇਆ, ਕਰੀਬ 1500 ਕੁਇੰਟਲ ਤੋਂ ਵੱਧ ਕਿੰਨੂ ਮੰਡੀ ਦੇ ਵਿੱਚ ਆਇਆ। ਮੰਡੀ ਹੈ ਜਿਹੜੀ ਉਹ ਭਰੀ ਪਈ ਆ। ਤੇ ਇੱਧਰ ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਜਿਹੜੀ ਪੈਕਿੰਗ ਹੈ ਉਹ ਨਾਲੋਂ ਨਾਲ ਪੈਕਿੰਗ ਚੱਲ ਰਹੀ ਹੈ। ਵਪਾਰੀ ਮਾਲ ਖਰੀਦ ਕੇ ਵੱਖ-ਵੱਖ ਮੰਡੀਆਂ ਦੇ ਵਿੱਚ ਕਿੰਨੂ ਆ ਜਿਹੜਾ ਉਹ ਭੇਜ ਰਹੇ ਆ। ਤਾਂ ਅੱਜ 3 ਦਸੰਬਰ ਦੇ ਭਾਅ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲਈਏ, ਪਰ ਸਾਰਿਆਂ ਨੂੰ ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਜਿਹੜੇ ਨਵੇਂ ਆ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਤੁਹਾਨੂੰ ਦੱਸ ਦਈਏ ਕਿ ਅਬੋਹਰ ਕਿੰਨੂ ਮੰਡੀ ਦੇ ਵਿੱਚ 3 ਦਸੰਬਰ 2025 ਦੇ ਭਾਅ ਦੀ ਗੱਲ ਕਰ ਲਈਏ ਤਾਂ ਅੱਜ 3 ਦਸੰਬਰ ਦਾ ਜਿਹੜਾ ਭਾਅ ਉਹ ਉੱਚੇ ਦੇ ਵਿੱਚ ਵਧੀਆ ਕੁਆਲਿਟੀ ਦਾ ਜਿਹੜਾ ਕਿੰਨੂ ਹੈ ਉਹ 30 ਰੁਪਏ ਤੋਂ ਲੈ ਕੇ 31 ਰੁਪਏ ਵਿਕਿਆ ਤੇ ਐਵਰੇਜ ਭਾਅ ਜਿਹੜਾ ਉਹ 20 ਰੁਪਏ ਤੋਂ ਲੈ ਕੇ 25 ਰੁਪਏ ਤੱਕ ਹਰ ਜਿਹੜਾ ਰੰਗੀਨ ਕਿੰਨੂ ਆ ਉਹਦਾ ਰਿਹਾ। ਤੇ ਗਦਰੇ ਕਿੰਨੂ ਦਾ ਰੇਟ ਕਰ ਲਈਏ ਤਾਂ ਉਹ 18 ਤੋਂ 20 21 ਰੁਪਏ ਤੱਕ ਜਿਹੜਾ ਗਦਰਾ ਕਿੰਨੂ ਆ ਉਹ ਵਿਕਿਆ। ਇਹ ਤੋਂ ਬਿਨਾਂ ਜੇਕਰ ਆਪਾਂ ਹਰੇ ਕਿੰਨੂ ਦੀ ਗੱਲ ਕਰ ਲਈਏ ਤਾਂ ਹਰੇ ਕਿੰਨੂ ਦਾ ਭਾਅ ਉਹ 15 ਤੋਂ 16 ਰੁਪਏ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਇੱਧਰ ਤੁਸੀਂ ਵੇਖ ਸਕਦੇ ਹੋ ਪੈਕਿੰਗ ਚੱਲ ਰਹੀ ਹੈ ਤੇ ਮਾਲਟਾ ਜਿਹੜਾ ਉਹ 12-13 ਰੁਪਏ ਤੱਕ ਮੰਡੀ ਦੇ ਵਿੱਚ ਵਿਕਿਆ ਅੱਜ 3 ਦਸੰਬਰ ਨੂੰ। ਅੱਜ ਦੱਸਿਆ ਜਾ ਰਿਹਾ ਕਿ ਥੋੜ੍ਹਾ ਬਹੁਤਾ ਉੱਚਾ ਹੈ। ਜੇਕਰ ਮੌਸਮ ਠੀਕ ਰਹਿੰਦਾ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਅ ਵਧਣ ਦੇ ਆਸਾਰ ਹੈ ਜਿਹੜੇ ਉਹ ਲਾਏ ਜਾ ਰਹੇ ਆ ਕਿ ਭਾਅ ਮੰਡੀ ਦੇ ਵਿੱਚ ਵੱਧ ਵੀ ਸਕਦਾ ਤੇ ਕਿੰਨੂ ਦਾ ਜਿਹੜਾ ਭਾਅ ਵਧਣ ਕਰਕੇ ਕਿਸਾਨਾਂ ਨੂੰ ਫਾਇਦਾ ਹੋ ਸਕਦਾ। ਪਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਡੇਜ਼ੀ ਅੱਜ 35 ਰੁਪਏ ਮੰਡੀ ਦੇ ਵਿੱਚ ਵਿਕੀ ਹੈ, ਮਾਲਟਾ ਜਿਹੜਾ ਉਹ 12 ਰੁਪਏ 13 ਰੁਪਏ ਤੱਕ ਵਿਕਿਆ ਤੇ ਕਿੰਨੂ ਹੈ ਜਿਹੜਾ ਉਹ 31 ਰੁਪਏ ਤੱਕ ਉੱਚਾ ਵਿਕਿਆ। ਤੇ ਆਮ ਭਾਅ ਜਿਹੜਾ ਕਿੰਨੂ ਦਾ 20 ਤੋਂ 25 ਰੁਪਏ ਤੇ ਹਰੇ ਕਿੰਨੂ ਦਾ 15-16 ਰੁਪਏ ਤੇ ਗਦਰੇ ਕਿੰਨੂ ਦਾ ਜਿਹੜਾ ਭਾਅ ਉਹ ਕਰੀਬ ਜਿਹੜਾ 18-20 ਰੁਪਏ 21 ਰੁਪਏ ਤੱਕ ਦਰਜ ਕੀਤਾ ਗਿਆ। ਤਾਂ ਇਹ ਅੱਜ 3 ਦਸੰਬਰ ਦੇ ਭਾਅ ਤੁਹਾਡੇ ਸਾਰਿਆਂ ਨਾਲ ਸਾਂਝੇ ਕਰ ਰਹੇ ਹਾਂ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਤੁਸੀਂ ਵੇਖ ਸਕਦੇ ਹੋ ਮੰਡੀ ਦੇ ਵਿੱਚ 1500 ਕੁਇੰਟਲ ਤੋਂ ਵੱਧ ਕਿੰਨੂ ਦੀ ਆਮਦ ਹੈ ਜਿਹੜੀ ਦੱਸੀ ਜਾ ਰਹੀ ਆ। ਇੱਧਰ ਦੇਖੋ ਤੁਸੀਂ, ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਭਰਿਆ ਪਿਆ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਦੱਬ ਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਤੱਕ ਹਰ ਰੋਜ਼ ਆਪਾਂ ਭਾਅ ਲੈ ਕੇ ਆਉਣੇ ਆ ਕਿੰਨੂ ਦਾ ਮੰਡੀ ਦਾ। ਜਿਹੜੀ ਅਬੋਹਰ ਮੰਡੀ ਹੈ ਕਿੰਨੂ ਦੀ, ਇਹ ਪੰਜਾਬ ਦੀ ਇਕਲੌਤੀ ਮੰਡੀ ਹੈ। ਇੱਥੋਂ ਹੀ ਜਿਹੜਾ ਕਿੰਨੂ ਪੰਜਾਬ ਦੀਆਂ ਮੰਡੀਆਂ ਤੋਂ ਇਲਾਵਾ ਬਾਹਰ ਦੇ ਸੂਬਿਆਂ ਤੱਕ ਜਾਂਦਾ। ਤਾਂ ਇਸ ਜਗ੍ਹਾ ਤੇ ਜਿਹੜੀ ਖਰੀਦ ਆ ਉਹ ਹੁੰਦੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਇੱਥੋਂ ਹੀ ਮਾਲ ਜਿਹੜਾ ਜਾਂਦਾ ਹੈ ਤੇ ਐਤਕੀ ਭਾਅ ਵਧਣ ਦੀ ਉਮੀਦ ਹੈ ਜਿਹੜੀ ਉਹ ਸਾਰਿਆਂ ਨੂੰ ਲੱਗੀ ਹੋਈ ਹੈ ਕਿ ਐਤਕੀ ਭਾਅ ਕਿੰਨੂ ਦਾ ਵੱਧ ਸਕਦਾ ਹੈ, ਪਰ ਜੇ ਮੌਸਮ ਨੇ ਸਾਥ ਦਿੱਤਾ ਤਾਂ। ਪਿੰਡਾਂ ਦੇ ਵਿੱਚ ਸੌਦੇ ਦੱਸੇ ਜਾ ਰਹੇ ਆ ਕਿ 15 ਰੁਪਏ ਤੋਂ ਲੈ ਕੇ 28-30 ਰੁਪਏ ਤੱਕ ਜਿਹੜੇ ਸੌਦੇ ਆ ਉਹ ਹੋ ਰਹੇ ਆ। ਕਈ ਉੱਕੇ ਪੁੱਕੇ ਸੌਦੇ ਹੋ ਰਹੇ ਆ ਤੇ ਤੁੜਾਈ ਆ ਜਿਹੜੀ ਉਹ ਹੋ ਰਹੀ ਹੈ, ਕਈ ਵਾਰੀ ਨਾਲੋਂ ਨਾਲ ਹੋ ਰਹੀ ਹੈ, ਕਈ ਗਾਂਹ ਜਨਵਰੀ 'ਚ ਟੁੱਟਣੇ ਆ। ਤਾਂ ਮੰਡੀ ਤੋਂ ਲਾਈਵ ਤੁਹਾਡੇ ਨਾਲ ਜੁੜੇ ਹੋਏ ਸੀ। ਜਿੰਨੇ ਵੀਰ ਜੁੜਨ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਤੁਹਾਡਾ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।